ਹਾਂਜੀ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਜਪਜੀ ਸਾਹਿਬ ਦੇ ਅਰਥ ਇੱਕ ਦੂਜੇ ਨਾਲ ਸਾਂਝੇ ਕਰ ਰਹੇ ਹਾਂ, ਅੱਜ ਆਪਾਂ 11ਵੀਂ ਪੌੜੀ, ਜਿਹੜੀ ਜਪਜੀ ਸਾਹਿਬ ਦੇ ਵਿੱਚ ਸੁਣੇ ਵਾਲੀ ਅਖੀਰਲੀ ਪੌੜੀ ਹੈ, ਠੀਕ ਆ। ਜਪਜੀ ਸਾਹਿਬ ਦੇ ਵਿੱਚ ਚਾਰ ਪੌੜੀਆਂ ਸੁਣੇ ਤੇ ਆਈਆਂ, ਤੇ ਬਾਣੀ ਦੇ ਵਿੱਚ ਵੀ ਗੁਰੂ ਸਾਹਿਬ ਨੇ ਕਿਹਾ ਕਿ ਜਬ ਲਗ ਦੁਨੀਆ ਰਹੀਏ ਨਾਨਕ ਕਿਛ ਸੁਣੀਏ ਕਿਛ ਕਹੀਏ। ਵੀ ਸੁਣਨ ਦੀ ਬੜੀ ਮਹੱਤਤਾ ਵਾ। ਸੁਣਨ ਕਰਕੇ ਮਨੁੱਖ ਉੱਚੇ ਤੋਂ ਉੱਚੇ ਰੁਤਬੇ ਨੂੰ ਪ੍ਰਾਪਤ ਕਰ ਲੈਂਦਾ ਵਾ, ਅਥਾਹ ਗਿਆਨ ਨੂੰ ਪ੍ਰਾਪਤ ਕਰ ਲੈਂਦਾ ਵਾ, ਉੱਚੀਆਂ ਪਦਵੀਆਂ ਨੂੰ ਪ੍ਰਾਪਤ ਕਰ ਲੈਂਦਾ, ਜੇਕਰ ਉਹਦੇ ਵਿੱਚ ਸੁਣਨ ਦੀ ਸ਼ਮਤਾ ਹੋਵੇ, ਠੀਕ ਆ। ਸੁਣਨ ਕਰਕੇ ਬੜੀ ਵੱਡੀ ਮਹੱਤਤਾ ਵਾ। ਜਦੋਂ ਆਪਾਂ ਵੇਦਾਂ ਸ਼ਾਸਤਰਾਂ ਬਾਰੇ ਪੜ੍ਹਦੇ ਹਾਂ ਕਿ ਸ਼ੁਰੂ ਸ਼ੁਰੂ ਦੇ ਵਿੱਚ ਜਦੋਂ ਲਿਖਤੀ ਪਰੰਪਰਾ ਹੋਂਦ ਵਿੱਚ ਨਹੀਂ ਆਉਂਦੀ, ਭਾਵ ਕਿ ਲਿਖਤੀ ਸਾਹਿਤ ਜਦੋਂ ਨਹੀਂ ਸੀ ਮਿਲਦਾ, ਤੇ ਰਿਸ਼ੀ ਮੁਨੀਆਂ ਤੋਂ ਚੇਲੇ ਮੰਤਰ ਸੁਣਦੇ ਸੀ। ਉਹ ਚੇਲੇ ਅੱਗੇ ਇੱਕ ਤੋਂ ਇੱਕ ਪੀੜ੍ਹੀ ਚੱਲੀ ਜਾਂਦੇ ਸੀ, ਜਿਨ੍ਹਾਂ ਨੂੰ ਸ਼ਰੂਤੀ ਮੰਤਰ ਕਿਹਾ ਜਾਂਦਾ ਹੈ, ਭਾਵ ਕਿ ਜਿਹਨੂੰ ਪੰਜਾਬੀ ਦੇ ਵਿੱਚ ਆਪਾਂ ਕਹਿੰਦੇ ਸੁਣਨਾ। ਤੇ ਸੁਣਨ ਕਰਕੇ ਵੇਖੋ, ਉਹ ਜਿਹੜੇ ਚੇਲੇ ਸੀ ਉਹ ਮੰਤਰ ਯਾਦ ਕਰ ਲੈਂਦੇ ਤੇ ਉਹੀ ਮੰਤਰ ਇੱਕ ਪੀੜ੍ਹੀ ਤੋਂ ਦੂਜੀ ਪੀੜ੍ਹੀ ਤੱਕ ਚੱਲਦੇ ਆਏ, ਜਿਨ੍ਹਾਂ ਨੂੰ ਸ਼ਰੂਤੀ ਮੰਤਰ ਕਿਹਾ ਜਾਂਦਾ। ਬਹੁਤ ਦੇਰ ਬਾਅਦ ਲਿਖਤੀ ਸਾਹਿਤ ਹੋਂਦ ਵਿੱਚ ਆਉਂਦਾ ਵਾ ਤੇ ਇਹ ਚੀਜ਼ਾਂ ਸਾਨੂੰ ਪੜ੍ਹਨ ਲਿਖਣ ਨੂੰ ਮਿਲਦੀਆਂ। ਤੋ ਸਾਡਾ ਤੇ ਧਰਮ ਹੀ ਬੜਾ ਨਵੀਨ ਹੈਗਾ ਵਾ, ਹੈ ਨਾ। ਗੁਰੂ ਸਾਹਿਬ ਨੇ ਆਪਣੀ ਹਯਾਤੀ ਦੇ ਵਿੱਚ ਹੀ ਪੋਥੀ ਲਿਖਦੇ ਰਹੇ ਤੇ ਅੱਜ ਉਹ ਸਾਡੇ ਤੱਕ ਸਾਰਾ ਕੁਛ ਉਹ ਸਾਡੀ ਪਹੁੰਚ ਦੇ ਵਿੱਚ ਹੈਗਾ ਵਾ। ਸੋ ਇਸੇ ਕਰਕੇ ਸੁਣਨ ਦੀ ਬੜੀ ਵੱਡੀ ਮਹੱਤਤਾ ਵਾ। ਇਹ 11ਵੀਂ ਪੌੜੀ ਤੇ ਜਪਜੀ ਸਾਹਿਬ ਦੇ ਵਿੱਚ ਜਿਹੜੀ ਆ ਸੁਣੇ ਦੀ ਚੌਥੀ ਪੌੜੀ, ਜਿਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਕਿ ਸੁਣਨ ਦੇ ਨਾਲ ਮਨੁੱਖ ਨੂੰ ਕੀ ਕੀ ਪ੍ਰਾਪਤ ਹੋ ਜਾਂਦਾ, ਕਿੰਨੇ ਉੱਚੇ ਰੁਤਬਿਆਂ ਦਾ ਉਹ ਮਾਲਕ ਬਣ ਜਾਂਦਾ। ਇੱਥੇ ਗੁਰੂ ਸਾਹਿਬ ਜੀ ਕਹਿ ਰਹੇ, ਸੁਣੈ ਸਰਾਂ ਗੁਣਾ ਕੇ ਗਾਹ। ਸਰਾਂ ਦਾ ਅਰਥ ਹੁੰਦਾ ਵਾ ਸਮੁੰਦਰ, ਵੀ ਗੁਣਾਂ ਦਾ ਜਿਹੜਾ ਸਮੁੰਦਰ ਹੈ, ਤੇ ਗਾਹ ਦਾ ਅਰਥ ਹੁੰਦਾ ਵਾ ਵਾਕਫੀ ਜਾਂ ਸੂਝ। ਵੀ ਜਦੋਂ ਮਨੁੱਖ ਆਪਣਾ ਨਾਮ ਸੁਰਤੀ ਦੇ ਵਿੱਚ ਨਾਮ ਨੂੰ ਸੁਣਦਾ ਵਾ ਜਾਂ ਜਪਦਾ, ਸਤ ਸੰਗਤ ਕਰਦਾ ਵਾ, ਤੇ ਉਹ ਸਮੁੰਦਰ ਵਾਂਗੂ ਜਿਹੜਾ ਵਾ ਗੁਣਾਂ ਦਾ ਅਥਾਹ ਪਾ ਲੈਂਦਾ, ਭਾਵ ਕਿ ਗੁਣਾਂ ਦੀ ਉਹਦੇ ਕੋਲ ਵਾਕਫੀਅਤ ਹੋ ਜਾਂਦੀ ਹੈ। ਸਮੁੰਦਰ ਵਰਗੇ ਜਿਹੜੇ ਗੁਣ ਨੇ ਉਹਦੇ ਵਿੱਚ ਆ ਜਾਂਦੇ ਨੇ। ਸੁਣੈ ਸ਼ੇਖ ਪੀਰ ਪਾਤਸ਼ਾਹ। ਸ਼ੇਖ ਜਿਹੜਾ ਵਾ ਇਹ ਇਸਲਾਮੀ ਸ਼ਬਦ ਆ, ਪੀਰ ਵੀ ਇਸਲਾਮੀ ਸ਼ਬਦ ਆ, ਕਿ ਜਿਹਦੇ ਵਿੱਚ ਇਸਲਾਮ ਦੇ ਵਿੱਚ ਵਿਦਵਾਨਾਂ ਨੂੰ ਜਿਹੜਾ ਉਹ ਸ਼ੇਖ ਕਿਹਾ ਜਾਂਦਾ ਵਾ। ਪੀਰ ਆਪਾਂ ਪਿੱਛੇ ਵੀ ਕਰਕੇ ਆਏ, ਸੁਣੈ ਸਿੱਧ ਪੀਰ ਸੁਰਨਾਥ, ਕਿ ਧਾਰਮਿਕ ਆਗੂ ਜਿਹੜਾ ਇਸਲਾਮ ਦੇ ਵਿੱਚ ਹੋਵੇ ਉਹਨੂੰ ਪੀਰ ਕਿਹਾ ਜਾਂਦਾ। ਪਾਤਸ਼ਾਹ ਉਹ ਹੁੰਦਾ ਵਾ ਜਿਹਦਾ ਰਾਜ ਚੱਲਦਾ, ਹੁਕਮ ਚੱਲਦਾ ਵਾ, ਜਿਹਨੂੰ ਰਾਜਾ ਕਿਹਾ ਜਾਂਦਾ ਵਾ। ਤੇ ਗੁਰੂ ਸਾਹਿਬ ਜੀ ਕਹਿੰਦੇ ਨੇ ਕਿ ਜਿਹੜਾ ਪਰਮਾਤਮਾ ਦਾ ਨਾਮ ਸੁਣਦਾ ਨਾ, ਉਹ ਮਹਾਨ ਵਿਦਵਾਨ ਬਣ ਜਾਂਦਾ, ਭਾਵ ਕਿ ਸ਼ੇਖ ਬਣ ਜਾਂਦਾ।
ਉਹ ਸਮਝੋ ਪੀਰ ਹੈ, ਜਿਹੜਾ ਧਾਰਮਿਕ ਆਗੂ ਉਹ ਬਣ ਜਾਂਦਾ। ਉਹ ਪਾਤਸ਼ਾਹ ਰਾਜਾ ਬਣ ਜਾਂਦਾ ਵਾ ਜਿਹਦਾ ਦੁਨੀਆ 'ਤੇ ਆਪਣੇ ਰਾਜ ਦੇ ਲੋਕਾਂ ਦੇ ਹੁਕਮ ਚੱਲਦਾ ਵਾ, ਠੀਕ ਆ। ਪਾਤਸ਼ਾਹ ਸ਼ਬਦ ਭਾਈ ਗੁਰਦਾਸ ਨੇ ਇਹਨੂੰ ਕਲੀਅਰ ਕੀਤਾ ਕਿ ਜਿੱਦਾਂ ਛੇਵੇਂ ਪਾਤਸ਼ਾਹ ਵੇਲੇ ਸਾਰੇ ਸਿੱਖ ਜਿਹੜਾ ਵਾ ਉਹ ਸੱਚਾ ਪਾਤਸ਼ਾਹ ਕਹਿੰਦੇ ਸੀ, ਅਤੇ ਜਿਹੜਾ ਉਸ ਵੇਲੇ ਦਾ ਸੀ ਬਾਦਸ਼ਾਹ ਜਹਾਂਗੀਰ, ਉਹਨੂੰ ਝੂਠਾ ਪਾਤਸ਼ਾਹ ਕਿਹਾ ਜਾਂਦਾ ਸੀ, ਠੀਕ ਆ। ਪਾਤਸ਼ਾਹ ਮਨੇ ਹੁੰਦਾ ਰਾਜਾ। ਅੱਜ ਕੱਲ੍ਹ ਆਪਾਂ ਜੇ ਕਹਿੰਦੇ ਕਿ ਇਹ ਸਾਡਾ ਸੱਚਾ ਪਾਤਸ਼ਾਹ, ਸੱਚਾ ਪਾਤਸ਼ਾਹ ਤਾਂ ਕਿਉਂਕਿ ਜੁਗੋ ਜੁਗ ਅਟੱਲ ਹੈ, ਸਦੀਵੀ ਇਹਦੀ ਹੋਂਦ ਹੈ, ਤਾਂ ਕਰਕੇ ਆਪਾਂ ਸ਼ਬਦ ਜੋੜ ਦਿੰਦੇ ਸੱਚਾ ਪਾਤਸ਼ਾਹ। ਕਹਿੰਦੇ ਨੇ ਕਿ ਉਹ ਦੁਨਿਆਵੀ ਪਾਤਸ਼ਾਹ ਵਾਂਗੂ ਉਹਦਾ ਹੁਕਮ ਸਾਰੇ ਪਾਸੇ ਚੱਲਦਾ। ਸੁਣੈ ਅੰਧੇ ਪਾਵੇ ਰਾਹ। ਅੰਧੇ ਦਾ ਅਰਥ ਇੱਕ ਇਹ ਕੀਤਾ ਜਾਂਦਾ ਵਾ ਵੀ ਜਿਹੜੇ ਮਨੁੱਖ ਨੂੰ ਅੱਖਾਂ ਤੋਂ ਦਿਖਾਈ ਨਹੀਂ ਦਿੰਦਾ, ਜਿਹੜਾ ਸੁਜਾਖਾ ਜਾਂ ਸੂਰਮਾ ਸਿੰਘ ਆਪਾਂ ਕਹਿ ਦਿੰਦੇ, ਪਰ ਗੁਰਬਾਣੀ ਦੇ ਵਿੱਚ ਅੰਧਾ ਉਹਨੂੰ ਕਿਹਾ ਗਿਆ ਜਿਹੜਾ ਗਿਆਨਹੀਣ ਪੁਰਸ਼, ਜਿਹਨੂੰ ਕੋਈ ਵੀ ਗਿਆਨ ਨਹੀਂ ਹੈਗਾ, ਠੀਕ ਹੈ। ਜਿੱਦਾਂ ਆਪਾਂ ਗੁਰਬਾਣੀ ਪੜ੍ਹਦੇ ਨਾ, ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਕੀਤਾ, ਅੰਧਲੇ ਤ੍ਰਿਭਵਨ ਸੂਝਿਆ ਗੁਰ ਭੇਟ ਪੁਨੀਤਾ, ਠੀਕ ਆ। ਵੀ ਭਾਵ ਕਿ ਉਹਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਜਾਂਦੀ, ਜਿਹੜਾ ਪਰਮਾਤਮਾ ਦੇ ਨਾਮ ਸੁਰਤ ਵਿੱਚ ਆਪਣੀ ਸੁਰਤ ਜੋੜਦਾ ਜਾਂ ਸਤ ਸੰਗਤ ਕਰਦਾ, ਪਰਮਾਤਮਾ ਦੇ ਨਾਮ ਨੂੰ ਜਿਹੜਾ ਸੁਣਦਾ ਹੈ। ਤੇ ਇੱਥੇ ਵੀ ਗੁਰੂ ਸਾਹਿਬ ਨੇ ਕਿਹਾ ਵੀ ਸੁਣੇ ਅੰਧੇ ਪਾਵੇ ਰਾਹ, ਭਾਵ ਕਿ ਜਿਹੜਾ ਗਿਆਨ ਤੋਂ ਹੀਣਾ ਮਨੁੱਖ ਆ ਉਹਨੂੰ ਗਿਆਨ ਦੀ ਸੋਝੀ ਹੋ ਜਾਂਦੀ ਹੈ, ਉਹ ਗਿਆਨ ਦਾ ਰਸਤਾ ਉਹਨੂੰ ਲੱਭ ਜਾਂਦਾ ਜਿਹੜਾ ਸੁਣਦਾ ਹੈ। ਸੁਣੈ ਹਾਥ ਹੋਵੇ ਅਸਗਾਹ। ਹਾਥ ਦਾ ਅਰਥ ਜਦੋਂ ਪੁਲਿੰਗ ਆਉਂਦਾ ਵਾ ਅਤੇ ਉਦੋਂ ਇਹਦਾ ਬਣਦਾ ਵਾ ਮਨੁੱਖੀ ਅੰਗ ਜਿਹੜਾ ਆਪਣਾ ਹੱਥ ਹੁੰਦਾ, ਠੀਕ ਆ। ਜਦੋਂ ਇਸਤਰੀ ਲਿੰਗ ਦੇ ਵਿੱਚ ਆਉਂਦਾ ਤਾਂ ਉਦੋਂ ਇਹਦਾ ਅਰਥ ਹੁੰਦਾ ਵਾ ਵੀ ਜਿਹੜਾ ਕਿਸੇ ਚੀਜ਼ ਦਾ ਅਸਗਾਹ ਨਾ ਪਾਇਆ ਜਾ ਸਕਦਾ, ਭਾਵ ਕਿ ਸਮਝ, ਕਿ ਸਮਝਣਾ ਜਦੋਂ ਹੋਵੇ, ਠੀਕ ਆ। ਅਸਗਾਹ ਦਾ ਅਰਥ ਹੁੰਦਾ ਵਾ ਵੀ ਡੂੰਘੀ ਵਾਕਫੀਅਤ, ਜਿੱਦਾਂ ਆਪਾਂ ਕਹਿੰਦੇ ਨਾ ਵੀ ਕਿਸੇ ਵੀ ਚੀਜ਼ ਦਾ ਜਿਹੜਾ ਵਾ ਉਹ ਗਾਹ ਨਹੀਂ ਪਾਇਆ ਜਾ ਸਕਦਾ। ਆਮ ਕਰਕੇ ਆਪਾਂ ਕਹਿੰਦੇ ਨਾ ਜਦੋਂ ਕੋਈ ਆਪਣੇ ਕੰਮ ਹੋਂਦ ਵਿੱਚ ਹੋਵੇ ਆਪਾਂ ਕਰ ਸਕਦੇ, ਅਤੇ ਆਪਾਂ ਕਹਿੰਦੇ ਮੈਂ ਗਾਹ ਪਾ ਦਿਆਂਗਾ, ਠੀਕ ਆ। ਜਦੋਂ ਅਸਗਾਹ ਸ਼ਬਦ ਲੱਗ ਜਾਂਦਾ ਉਦੋਂ ਹੁੰਦਾ ਵਾ ਡੂੰਘਾ, ਵੀ ਜਿਹਦਾ ਕੋਈ ਹੱਥ ਨਹੀਂ ਪੈ ਸਕਦਾ ਜਿਹਨੂੰ। ਜਿੱਦਾਂ ਆਪਾਂ ਕਈ ਵਾਰੀ ਇਹ ਵੀ ਕਹਿੰਦੇ ਹਾਂ ਵੀ ਫਲਾਨਾ ਕੰਮ ਯਾਰ ਮੇਰੇ ਹੱਥ ਵੱਸ ਨਹੀਂ ਹੈਗਾ, ਹੈ ਨਾ, ਉਹ ਮੇਰੀ ਪਹੁੰਚ ਤੋਂ ਪਰੇ ਹੈ। ਜਿਹੜੀ ਚੀਜ਼ ਪਹੁੰਚ ਤੋਂ ਪਰੇ ਹੋਵੇ, ਗੁਰੂ ਸਾਹਿਬ ਜੀ ਕਹਿੰਦੇ ਜਿਹੜਾ ਗਿਆਨ ਸਾਡੀ ਪਹੁੰਚ ਤੋਂ ਪਰੇ ਆ, ਜਿੱਦਾਂ ਸੰਸਾਰ ਸਮੁੰਦਰ ਬਾਰੇ ਕਹਿੰਦੇ ਵੀ ਤਰਿਆ ਨਹੀਂ ਜਾ ਸਕਦਾ, ਕਹਿੰਦੇ ਜਿਹੜਾ ਪਰਮਾਤਮਾ ਦਾ ਨਾਮ ਸੁਣਦਾ ਵਾ ਨਾ, ਹਾਥ ਹੋਵੇ ਅਸਗਾਹ, ਉਹ ਵੀ ਸੰਸਾਰ ਸਮੁੰਦਰ ਨੂੰ ਤਰ ਸਕਦਾ, ਠੀਕ ਆ। ਭਾਵ ਕਿ ਉਹਦੀ ਉਹਨੂੰ ਸਮਝ ਪੈ ਜਾਂਦੀ ਕਿ ਸੰਸਾਰ ਸਮੁੰਦਰ ਨੂੰ ਤਰਨਾ ਕਿਵੇਂ ਆ। ਇਹਦੀ ਹੁੰਦਾ ਇੱਥੇ ਅਰਥ ਇਹਦਾ ਹੈਗਾ ਵਾ ਵੀ ਸਮਝ ਪੈ ਜਾਣੀ, ਠੀਕ ਆ। ਅੱਗੇ ਇਹਨਾਂ ਪੰਕਤੀਆਂ ਦੇ ਅਰਥ ਹੋਈ ਆ ਫਿਰ ਨਾਨਕ ਭਗਤਾਂ ਸਦਾ ਵਿਗਾਸ, ਠੀਕ ਆ। ਪਰਮਾਤਮਾ ਦੇ ਭਗਤ ਸਦੀਵੀ ਆਨੰਦ ਵਿੱਚ, ਸਦੀਵੀ ਖੇੜੇ ਦੇ ਵਿੱਚ ਆ ਜਾਂਦੇ ਨੇ। ਤੇ ਸੁਣੈ ਦੂਖ ਪਾਪ ਕਾ ਨਾਸ, ਪਰਮਾਤਮਾ ਦਾ ਨਾਮ ਸੁਣਨ ਦੇ ਨਾਲ ਉਹਨਾਂ ਦਾ ਦੁੱਖਾਂ ਦਾ, ਪਾਪਾਂ ਦਾ ਜਿਹੜਾ ਵਾ ਉਹ ਨਾਸ ਹੋ ਜਾਂਦਾ ਵਾ, ਠੀਕ ਹੈ। ਇਹ ਚਾਰ ਪੌੜੀਆਂ ਵਾ ਸੁਣੇ ਦੀਆਂ ਜਪਜੀ ਸਾਹਿਬ ਦੇ ਵਿੱਚ। ਇਹ 11 ਨੰਬਰ ਪੌੜੀ ਆ, ਜਿਹਦੇ ਵਿੱਚ ਗੁਰੂ ਸਾਹਿਬ ਨੇ ਕਿਹਾ ਕਿ ਭਗਤਾਂ ਦੇ ਮਨ ਦੇ ਵਿੱਚ ਸਦਾ ਹੀ ਆਨੰਦ ਤੇ ਖੇੜਾ ਰਹਿੰਦਾ ਵਾ, ਉਹਨਾਂ ਦੇ ਦੁੱਖਾਂ ਪਾਪਾਂ ਦਾ ਨਾਸ ਹੋ ਜਾਂਦਾ ਵਾ। ਉਹ ਸਮਝੋ ਦੁਨਿਆਵੀ ਰਾਜੇ ਵਾਂਗ ਤੇ ਜਿਹੜਾ ਗਿਆਨਹੀਨ ਮਨੁੱਖ ਨੇ ਜਿਵੇਂ ਹੁੰਦੇ, ਉਹਨਾਂ ਦੀ ਅਕਲ ਬੁੱਧੀ ਗਿਆਨ ਵਾਲੇ ਪਾਸੇ ਕੰਮ ਕਰਨ ਲੱਗ ਪੈਂਦੀ ਆ। ਜਿਹੜਾ ਗਿਆਨ ਉਹਨਾਂ ਦੀ ਪਹੁੰਚ ਤੋਂ ਪਰੇ ਆ, ਉਹ ਗਿਆਨ ਉਹਨਾਂ ਦੀ ਪਹੁੰਚ ਵਿਧੀ ਵਿੱਚ ਆ ਜਾਂਦਾ ਵਾ ਤੇ ਉਹ ਉੱਚੇ ਤੋਂ ਉੱਚੇ ਮਰਾਤਬੇ ਸ਼ੇਖ, ਪੀਰ, ਪਾਤਸ਼ਾਹ ਵਾਂਗੂ ਹਾਸਲ ਕਰ ਲੈਂਦੇ ਆ। ਸੰਸਾਰ ਸਮੁੰਦਰ ਵਰਗੇ ਜਿਹੜੇ ਗੁਣ ਨੇ ਪਰਮਾਤਮਾ ਦੇ ਜਾਂ ਸੰਸਾਰ ਦੇ ਵਿੱਚ, ਉਹ ਗੁਣਾਂ ਨੂੰ ਵੀ ਉਹ ਪ੍ਰਾਪਤ ਕਰ ਲੈਂਦਾ ਜਿਹੜਾ ਪਰਮਾਤਮਾ ਦਾ ਨਾਮ ਸੁਣਦਾ ਹੈ। ਸੋ ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।